ਬੜਾ ਹੀ ਸ਼ੁਭ ਦਿਹਾੜਾ ਹੈ, ਵੱਡਾ ਦਿਨ ਹੈ ਲੁਧਿਆਣੇ ਸ਼ਹਿਰ ਦੇ ਲਈ। ਵਿੱਦਿਆ ਸਭ ਤੋਂ ਵੱਡੀ ਤਾਕਤ ਹੈ, ਸਿੱਖਿਆ ਸਭ ਤੋਂ ਵੱਡੀ ਤਾਕਤ ਹੈ ਤੇ ਜਿਹੜਾ ਸਾਡਾ School of Eminence Chandigarh road ਤੇ ਹੈ, ਅੱਜ ਉਹ ਕਹਿ ਸਕਦੇ ਹਾਂ ਕਿ ਅੱਜ ਲੁਧਿਆਣੇ ਕੋਲ ਇੱਕ ਇੱਦਾਂ ਦਾ ਸਕੂਲ ਹੈ ਜੋ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਵੀ ਵਧੀਆ ਹੈ। ਪੰਜਾਹ ਸਾਲ ਪਹਿਲਾਂ ਇਹ ਸਕੂਲ ਬਣਿਆ ਸੀ ਤਾਂ ਇੱਕ ਸੁਪਨਾ ਸੀ ਕਿ ਲੁਧਿਆਣੇ 'ਚ ਕੋਈ ਇੱਦਾਂ ਦਾ ਸਕੂਲ ਬਣਾਈਏ ਤੇ ਮੈਂ ਜਗ੍ਹਾ ਲੱਭ ਪਤਾ ਲੱਗਿਆ ਕਿ ਇੱਥੇ ਦਸ ਕਿੱਲੇ ਜਗ੍ਹਾ ਹੈ ਤੇ ਹੁਣ ਅੱਜ ਇਸ ਅਸੀਂ ਮੁਕਾਮ ਤੇ ਪਹੁੰਚੇ ਕਿ ਅਸੀਂ ਹੁਣ ਇੱਥੇ ਜਿਹੜਾ ਹੈ ਅੱਜ ਇਸ ਦੇ ਕੰਮ ਦੀ ਸ਼ੁਰੂਆਤ ਹੋ ਜੂਗੀ ਸਤਾਰਾਂ ਕਰੋੜ ਦੀ ਲਾਗਤ ਦੇ ਨਾਲ ਤੇ ਦਿਨ ਰਾਤ ਇਹ ਕੰਮ ਹੋਊਗਾ। ਅਗਲੇ ਤੁਹਾਨੂੰ ਤਿੰਨ ਚਾਰ ਮਹੀਨਿਆਂ 'ਚ ਸਕੂਲ ਦੀ ਦਿੱਖ ਦਿਖਣ ਲੱਗ ਜਾਊਗੀ ਤੇ ਸ਼ਹੀਦ ਸੁਖਦੇਵ ਥਾਪਰ ਜੀ ਨਾਮ ਤੇ ਸਕੂਲ ਹੋਊਗਾ। ਪਹਿਲਾ ਲੁਧਿਆਣੇ ਦਾ ਸਰਕਾਰੀ ਸਕੂਲ ਜਿਹਦੇ ਕੋਲ ਆਪਣਾ ਇੱਕ ਆਡੀਟੋਰੀਅਮ ਹੋਊਗਾ ਤੇ ਇੱਕ ਇੰਡੋਰ ਗੇਮ ਸਟੇਡੀਅਮ ਜਿਹਦੇ ਵਿੱਚ ਸਾਰੀ indoor games, basketball, badminton, karate, boxing, gatka ਸਭ ਹੋਊਗਾ। ਉਹ ਜਿਹੜਾ ਇੰਡੋਰ ਸਟੇਡੀਅਮ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੰਡੋਰ ਸਟੇਡੀਅਮ ਹੋਊਗਾ ਤੇ ਇੱਕ ਇੱਦਾਂ ਦੀ ਫੈਸਿਲਿਟੀ ਹੋਊਗੀ ਜਿਸ ਨੂੰ ਸ਼ਹਿਰ ਦੇ ਬਾਕੀ ਸਰਕਾਰੀ ਸਕੂਲਾਂ ਤੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਵੀ ਵਰਤ ਸਕਣ। ਤੇ ਜਿਹੜਾ ਤੁਸੀਂ ਗਰਾਊਂਡ ਦੇਖ ਰਹੇ ਹੋ, ਇੱਕ ਫੁੱਟਬਾਲ ਗਰਾਊਂਡ ਜਿਹਦੇ ਆਸ-ਪਾਸ ਸਾਰੇ ਪਾਸੇ ਸੈਟਿੰਗ ਹੋਊਗੀ, ਤਾਂ ਇੱਕ ਸਪੋਰਟਸ ਦਾ ਵੀ ਐਪੀ ਸੈਂਟਰ ਇਹ ਸਕੂਲ ਬਣ ਜਾਊਗਾ। ਇੱਦਾਂ ਹੀ ਮੈਂ ਤੁਹਾਨੂੰ ਹੋਰ ਵੀ ਜਾਣਕਾਰੀ ਦੇ ਰਵਾਂ, ਲੁਧਿਆਣੇ ਦੇ ਜਿਹੜੇ ਹੋਰ ਦੋ ਸਕੂਲ ਬਣ ਕੇ ਤਿਆਰ ਹੈ ਉਹਨਾਂ ਨੂੰ ਅਸੀਂ ਬਹੁਤ ਜਲਦੀ ਲੋਕ ਅਰਪਣ ਕਰਾਂਗੇ। ਕਹਿਣ ਦਾ ਭਾਵ ਹੈ ਕਿ ਸਰਕਾਰ ਸ਼ਹਿਰ ਦੇ ਸਾਰੇ ਹੁਣ ਜਿਹੜੇ ਸਕੂਲ ਹੈ ਉਹ ਠੀਕ ਹੋਣਗੇ। ਉਹਦੇ ਵਿੱਚੋਂ ਸਭ ਤੋਂ ਵਧੀਆ school because of the availability of the land, ਕਿ ਇੰਨੀ ਵੱਡਾ ਇੱਕ ਚੰਕ ਆਫ ਲੈਂਡ ਹੈ, ਇਹ ਜਿਹੜਾ ਸਕੂਲ ਹੈ ਇਹ ਆਪਣੇ ਆਪ 'ਚ ਇੱਕ ਆਊਟਸ਼ਾਈਨ ਕਰੂਗਾ। ਬੱਚਿਆਂ ਦੇ ਹੱਥੋਂ ਜਿਹੜਾ ਨੀਂਹ ਰਖਵਾਈ ਹੈ ਇਸ ਵਿੱਦਿਆ ਦੇ ਮੰਦਰ ਦੀ। ਮੈਂ ਇਹੀ ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ, ਮਾਂ ਸਰਸਵਤੀ ਦੇ ਚਰਨਾਂ 'ਚ ਕਿ ਇਹ ਵਿੱਦਿਅਕ ਅਦਾਰਾ ਇੱਕ ਇੱਦਾਂ ਦਾ ਵਿੱਦਿਆ ਦਾ ਮੰਦਰ ਬਣੇ, ਇੱਥੋਂ ਸਾਡੀ ਬੱਚੀਆਂ, ਸਾਡੇ ਬੱਚੇ ਖੂਬ ਜਿਹੜਾ ਹੈ ਵਿੱਦਿਆ ਹਾਸਲ ਕਰਕੇ ਪੰਜਾਬ ਦਾ, ਲੁਧਿਆਣੇ ਦਾ, ਸਾਡੇ ਮੁਲਕ ਦਾ, ਸਾਡੇ ਵਤਨ ਦਾ ਨਾਮ ਰੋਸ਼ਨ ਕਰਨ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।